ਨਾ ਇੱਕ ਛੋਟੀ ਜਿਹੀ ਵੀਡੀਓ ਆ, ਵੀਡੀਓ ਦੱਬ ਕੇ ਸ਼ੇਅਰ ਕਰਿਓ, ਠੀਕ ਹੈ ਨਾ। ਕਿਹੜੀ ਫਸਟ ਟਾਈਮਰ ਝੋਟੀ ਹੁੰਦੀ ਆ, ਕਦੋਂ ਆਪਣੀ ਝੋਟੀ ਸੂਣ ਵਾਲੀ ਹੁੰਦੀ ਆ, ਆਹ ਨੁਸਖਾ ਆਪਾਂ ਨੂੰ ਨਾ ਕਿਸੇ ਪਾਕਿਸਤਾਨ ਵੀਰ ਨੇ ਸੈਂਡ ਕੀਤਾ ਸੀ ਇੰਸਟਾ ਤੇ। ਉਹ ਆਪਣੀਆਂ ਵੀਡੀਓ ਬੜੀਆਂ ਵੇਂਹਦੀਆਂ ਸੀ ਤੇ ਆਹ ਵਾਲਾ ਨੁਸਖਾ ਆਪਾਂ ਕਈ ਝੋਟੀਆਂ ਨੂੰ ਦੇ ਕੇ ਵੇਖਿਆ ਤੇ ਦੁੱਧ ਤੋਂ ਵੀ ਬੜਾ ਚੱਲਦੀਆਂ ਫਸਟ ਟਾਈਮਰ। ਕਿਹੜੀ ਝੋਟੀ ਨੂੰ ਇੱਕ ਰਹਿ ਜਾਣ ਦਸ ਦਿਨ ਜਾਂ ਪੰਦਰਾਂ ਦਿਨ ਰਹਿ ਜਾਣ ਸੂਣ ਦੇ ਵਿੱਚ ਪਹਿਲਣ ਝੋਟੀ ਨੂੰ, ਠੀਕ ਹੈ। ਉਹਦੇ ਵਾਸਤੇ ਤੁਸੀਂ ਲੈਣਾ ਵਾ ਅੱਧਾ ਕਿਲੋ ਸ਼ੱਕਰ ਤੇ ਅੱਧਾ ਕਿਲੋ ਮੱਖਣ। ਕਿੱਦਾਂ? ਅੱਧਾ ਕਿਲੋ ਸ਼ੱਕਰ ਹੋ ਗਿਆ ਤੇ ਅੱਧਾ ਕਿਲੋ ਮੱਖਣ ਹੋ ਗਿਆ, ਉਹ ਤਾਂ ਹਰ ਕੋਈ ਜਾਣਦਾ ਕਿੱਥੋਂ ਮਿਲਣਾ, ਕਿੱਥੋਂ ਨਹੀਂ ਮਿਲਣਾ। ਉਹ ਇੱਕ ਟਾਈਮ ਅੱਜ ਦੇ ਦਿੱਤਾ ਰਾਤ ਦੇ ਟਾਈਮ ਤੇ, ਇੱਕ ਅਗਲੇ ਦਿਨ ਦੇ ਦਿੱਤਾ, ਠੀਕ ਹੈ ਜੀ, ਲਗਾ ਅੱਜ ਤੇ ਅਗਲੇ ਦਿਨ, ਠੀਕ ਹੈ। ਉਹਦੇ ਨਾਲ ਹੋਊਗਾ, ਕਦੋਂ ਫ- ਝੋਟੀ ਸੂਊਗੀ, ਕਦੋਂ ਉਹਦਾ ਫਸਟ ਟਾਈਮ ਆਪਾਂ ਕਦੋਂ ਬੋਲੀ ਬੋਲਾ ਕੱਢਦੇ ਹਾਂ, ਕਿਹਨੂੰ ਕਹਿੰਦੇ ਆਪਾਂ, ਠੀਕ ਹੈ ਨਾ। ਕਦੋਂ ਤੁਸੀਂ ਉਹਨੂੰ ਚੋਓਗੇ ਨਾ, ਉਹਦੇ 'ਚ ਨਾ ਮਿੱਟੀ ਘੱਟਾ ਵਗੈਰਾ ਬੜਾ ਨਿਕਲੂਗਾ, ਥਣ ਵਗੈਰਾ ਖੁੱਲ੍ਹ ਜਾਣਗੇ, ਸਾਫ਼ ਹੋ ਜਾਣਗੇ, ਦੁੱਧ ਵਗੈਰਾ ਦੀ ਕਪੈਸਿਟੀ ਵੱਧ ਜੂਗੀ, ਠੀਕ ਆ। ਆਹ ਵਾਲਾ ਨੁਸਖਾ ਕਾਰਗਰ ਨੁਸਖਾ ਵਾ, ਦੋ ਤਿੰਨ ਝੋਟੀਆਂ ਨੂੰ ਆਪਾਂ ਦੇ ਕੇ ਵੇਖਿਆ ਵਾ। ਕੋਈ ਆਪਣੇ ਸੱਜਣ ਸੀ, ਉਹਨਾਂ ਨੂੰ ਵੀ ਦੱਸਿਆ ਨੁਸਖਾ, ਠੀਕ ਆ। ਆਪਣੀ ਆਹ ਫਸਟ ਟਾਈਮਰ ਝੋਟੀ ਸੂਣ ਵਾਲੀ ਆ, ਇਹਨੂੰ ਵੀ ਆਪਾਂ ਉਹ ਨੁਸਖਾ ਦੇਣਾ ਵਾ। ਤੇ ਇਹਦੇ ਵੇਖ ਸਕਦੇ ਜੇ ਅਡਰ ਵਗੈਰਾ ਦੀ ਸ਼ੇਪ, ਠੀਕ ਆ। ਠੀਕ ਆ, ਥਣ ਕੱਲਾ ਕੱਲਾ ਲੱਗਾ ਇਹਨੂੰ, ਠੀਕ ਹੈ ਨਾ। ਆਹ ਵਾਲਾ ਨੁਸਖਾ ਜ਼ਰੂਰ ਦਿਓ, ਫਸਟ ਟਾਈਮਰ ਵਾਸਤੇ ਆ। ਵੀਡੀਓ ਦੱਬ ਕੇ ਸ਼ੇਅਰ ਕਰਿਓ। ਕਿੱਦਾਂ ਦੇ ਆਪਣੇ ਜਾਨਵਰ ਲੱਗੇ ਤੇ ਜ਼ਰੂਰ ਦੱਸਿਓ, ਠੀਕ ਹੈ। ਅੱਗੇ ਆਪਣੇ ਤੋਂ ਜ਼ਿਆਦੇ ਹੁੰਦੇ ਸੀ ਤਾਂ ਆਪਾਂ ਸੇਲ ਕਰਤੇ ਹੋਏ ਆ, ਠੀਕ ਹੈ। ਇਸ ਟਾਈਮ ਤੇ ਤੇ ਇਹੋ ਹੀ ਆ, ਦੋ ਸੂਣ ਵਾਲੀਆਂ ਵਾ ਤੇ ਇੱਕ ਆਹ ਵਾ ਕਿਹੜੀ ਦੁੱਧ ਦਿੰਦੀ ਆ ਤੇ ਇੱਕ ਉਹ ਆ ਕੱਟਾ। ਕੱਟੇ ਦੀ ਆਪਣੀ ਗਰੋਥ ਹੈਗੀ ਜੇ, ਤਿੰਨ ਮਹੀਨਿਆਂ ਦਾ ਜੇ ਕੱਟਾ। ਇਹਦੀ ਗਰੋਥ ਵੇਖ ਕੇ ਦੱਸੋ ਕਿੱਦਾਂ ਦਾ ਲੱਗਾ, ਠੀਕ ਆ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।